ਇਸ ਆਲੇ ਦੁਆਲੇ ਦੇ ਤਹਿਸੀਲ ਕੰਪਲੈਕਸ ਦੁੱਧਨ ਸਾਦਾ ਦੇ ਅੱਜ ਇਮਾਰਤ ਦਾ ਉਦਘਾਟਨ ਹੈ ਆਲੇ ਦੁਆਲੇ ਦੇ ਪਿੰਡਾਂ ਚੋਂ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ ਚ ਪਹੁੰਚੇ ਹੋਏ ਸਾਰੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ মিডিਆ ਦੇ ਸਾਰੇ ਪਤਰਕਾਰ ਸਹਿਬਾਨ ਪਾਰਟੀ ਦੇ ਦਰਜਾ ਬਾ ਦਰਜਾ ਅਹੁਦੇਦਾਰ ਸਹਿਬਾਨ ਵਲੰਟੀਅਰ ਵਰਕਰ ਸਹਿਬਾਨ ਸਟੇਜ ਤੇ ਬੈਠੇ ਕੈਬਨਿਟ ਮਨਿਸਟਰ ਸਾਹਿਬ ਐਮ ਐਲ ਏ ਸਹਿਬਾਨ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਰੋ ਜਦੋਂ 2022 ਦੇ ਵਿੱਚ ਅਸੀਂ ਚੋਣ ਪ੍ਰਚਾਰ ਕਰਦੇ ਸੀ ਦਾ ਸੀ ਕੁਝ ਗਰੰਟੀਆਂ ਦਿੰਦੇ ਸੀ ਕਿ ਬਿਜਲੀ ਮੁਫਤ ਕਰ ਦੇਵਾਂਗੇ ਤੇ ਤਹਿਸੀਲਾਂ ਦਾ ਨਕਸ਼ਾ ਬਦਲ ਦੇਵਾਂਗੇ ਤਹਿਸੀਲਾਂ 'ਚੋਂ ਲੁੱਟਖਸੁੱਟ ਬੰਦ ਕਰ ਦੇਵਾਂਗੇ ਭ੍ਰਿਸ਼ਟਾਚਾਰ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਸੁਟਾਗੇ ਨੌਕਰੀਆਂ ਦੇਵਾਂਗੇ ਰੋਜ਼ਗਾਰ ਦੇਵਾਂਗੇ ਸਰਕਾਰੀ ਸਕੂਲਾਂ ਦਾ ਕਾਇਆ ਪਲਟ ਕਰ ਦਾਂਗੇ ਵੀਰੋ ਉਸ ਵੇਲੇ ਵਿਰੋਧੀ ਪਾਰਟੀਆਂ ਵਾਲੇ ਆ ਕਾਂਗਰਸੀ ਆਕਾਲੀ ਇਹ ਸਾਡੇ ਤੇ ਹੱਸਦੇ ਹੁੰਦੇ ਸੀ ਵੀ ਇੰਨਾ ਕੁਝ ਕਹੀ ਤਾਂ ਜਾਣਿਓ ਪੈਸੇ ਕਿੱਥੋਂ ਆਉਣਗੇ ਅਸੀਂ ਇਹਨਾਂ ਨੂੰ ਦੱਸਿਆ ਨਹੀਂ ਸਾਨੂੰ ਪਤਾ ਸੀ ਪੈਸੇ ਇੰਨਾ ਚੋਂ ਹੀ ਆਉਣਗੇ ਕਿਉਂਕਿ ਲੁੱਟਿਆ ਤਾਂ ਇੰਨਾ ਨਹੀਂ ਸੀ ਪੰਜਾਬ ਸਾਰਾ ਸਵਾ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ ਖਜ਼ਾਨਾ ਵੀ ਭਰ ਰਹੇ ਆ ਤਰੱਕੀ ਦੇ ਕੰਮ ਵੀ ਕਰ ਰਹੇ ਆ ਸਕੂਲ ਉਹਨਾਂ ਦਾ ਨਕਸ਼ਾ ਬਦਲ ਰਿਹਾ ਹੈ ਸਰਕਾਰੀ ਸਕੂਲਾਂ 'ਚ ਐਡਮਿਸ਼ਨਾਂ ਲੈਣ ਵਾਸਤੇ ਸ਼ਿਫਾਰਿਸ਼ਾਂ ਆਉਣ ਲੱਗੀਆਂ ਸਾਡੇ ਜਵਾਕ ਨੂੰ ਪ੍ਰਾਈਵੇਟ ਛੋਟਾ ਆ ਕੇ ਅਸੀਂ ਸਰਕਾਰੀ 'ਚ ਲਾਉਣਾ ਚਾਹੁੰਦੇ ਆ ਕਿਉਂਕਿ ਸਰਕਾਰੀ ਸਕੂਲਾਂ ਦੀ ਸਿੱਖਿਆ ਜਿਹੜੀ ਹੈ ਉਹ 97 98 99% ਸਾਡੇ ਰਿਜ਼ਲਟ ਆਉਣ ਲੱਗ ਗਏ ਸਾਡੇ ਜਵਾਕਾਂ ਦੇ ਗਰੀਬਾਂ ਦੇ ਜਵਾਕਾਂ ਦੇ ਮੈਨੂੰ ਪਤਾ ਹੈ ਕਿ 3 ਸਾਲ ਚ ਸਾਰਾ ਕੁਝ ਨਹੀਂ ਹੋਣਾ ਪਰ ਸ਼ੁਰੂਆਤ ਤਾਂ ਕੀਤੀ ਹੈ ਨਾ ਹੌਲੀ-ਹੌਲੀ ਕਰੀ ਜਾਵਾਂਗੇ ਇਹ ਇਲਾਕੇ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਮੈਂ ਆਪ ਪਟਿਆਲੇ ਰਿਆਂ 6-7 ਸਾਲ ਦਿੱਲੀ ਨੂੰ ਜਾਣਦੇ ਸੀ ਤਾਂ ਦੇਵੀਗੜ੍ਹ ਪੇਵਾ ਸਿੱਧਾ ਪਿਪਲੀ ਜਾ ਕੇ ਨਿਕਲਦੇ ਸੀ ਇਹਨਾਂ ਪਿੰਡਾਂ ਨੂੰ ਮੈਂ ਜਾਣਦਾ ਕਿਸੇ ਨੇ ਇਹਨਾਂ ਪਿੰਡਾਂ ਬਾਰੇ ਕਿਉਂਕਿ ਬਾਰਡਰ ਦਾ ਏਰੀਆ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਦੱਸਿਆ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਕਿਸੇ ਨੇ ਦੇਖਿਆ ਹੀ ਨਹੀਂ ਵੀ ਕੱਗਰ ਕਿੰਨਾ ਕਿੰਨਾ ਨੁਕਸਾਨ ਕਰਦਾ ਹੋਰ ਛੋਟੀਆਂ ਮੋਟੀਆਂ ਜਿਹੜੀਆਂ ਦਿੱਕਤਾਂ ਐ ਇਸ ਇਲਾਕੇ ਦੀਆਂ ਕਿਸੇ ਨੇ ਨਹੀਂ ਦੇ ਅੱਜ ਜਿਹੜੀ ਤਹਿਸੀਲ ਬਣਾ ਰਿਆਂ ਪਟਵਾਰੀ ਫਰਦਾਂ ਰਜਿਸਟਰੀਆਂ ਤਹਿਸੀਲ ਕੋਈ ਤੁਹਾਡੇ ਇੰਤਕਾਲ ਸਾਰੇ ਇੱਕੋ ਬਿਲਡਿੰਗ ਥੱਲੇ ਹੋਣਗੇ ਤੁਹਾਨੂੰ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਵੀ ਉੱਧਰ ਜਾ ਇੱਧਰ ਜਾ ਇੱਧਰ ਆ ਇੱਧਰ ਜਾ 8 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਸ਼ਾਨਦਾਰ ਬਿਲਡਿੰਗ ਬਣੀ ਹੈ ਟਾਈਮ ਮਿਲੇ ਤਾਂ ਦੇਖ ਕੇ ਜਰੂਰ ਜਾਇਓ ਬੇਟਿੰਗ ਰੂਮ ਹੈ ਵਧੀਆ ਬਾਥਰੂਮ ਹੈ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਤੁਹਾਨੂੰ ਲੱਗੂ ਪਤਾ ਕਿ ਹਾਂ ਸਰਕਾਰੀ ਕਿਸੇ ਵਧੀਆ ਆਫਿਸ ਚ ਆਇਆ ਨਹੀਂ ਤਾਂ ਪਹਿਲਾਂ ਤਹਿਸੀਲਾਂ ਜਿਹੜੀਆਂ ਨਾ ਉਹਨਾਂ ਨੂੰ ਦੇਖ ਕੇ ਹੀ ਅੱਧਾ ਤਾਂ ਬੰਦੇ ਦਾ ਉਹੀ ਦਿਲ ਟੁੱਟ ਜਾਂਦਾ ਸੀ ਵੀ ਇੱਥੇ ਬੜਾਂਗੇ ਹੁਣ ਅੰਦਰ ਸਾਰੇ ਨਚੋੜਨ ਵਾਲੇ ਬੈਠਿਆ ਨਿੰਬੂ ਨਚੋੜੀ ਬੈਠੇ ਸਾਰੇ ਨਿਚੋੜ ਕੇ ਕੱਢਣਗੇ 3-4 ਵਜੇ ਤੱਕ ਬੰਦਾ ਬਾਹਰ ਨਿਕਲਦਾ ਸੀ ਜਾਂਦੇ ਹੋਏ ਦਾ ਵੀ ਮੂੰਹ ਉਹਦਾ ਉੱਡਿਆ ਹੁੰਦਾ ਸੀ ਆਉਂਦੇ ਹੋਏ ਦਾ ਤਾਂ ਰੰਗ ਵੀ ਉੱਡਿਆ ਹੁੰਦਾ ਸੀ ਨਾਲ ਵੀ ਆਹ ਕੀ ਹੋ ਗਿਆ ਯਾਰ ਕਦੇ ਇੱਧਰ ਜਾ ਕਦੇ ਉੱਧਰ ਜਾ ਇਹਦੇ ਕੋਲੋਂ ਕਰਾ ਆਹ ਗਲਤ ਲਿਖਿਆ ਆਹ ਨਹੀਂ ਲਿਖਿਆ ਇਹ ਸਾਰੇ ਸਿਆਪੇ ਅਸੀਂ ਖਤਮ ਕਰ ਦੇਣੇ ਆ ਹੁਣ ਆਨਲਾਈਨ ਹੋਊਗਾ ਤੁਹਾਡੇ ਸਾਹਮਣੇ ਕੰਮ ਹੋਊਗਾ ਕੋਈ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਸਾਨੂੰ ਦੱਸ ਦਿਓ ਉਦੋਂ ਬਾਅਦ ਸਾਡਾ ਕੰਮ ਹੈ ਮੈਨੂੰ ਪਤਾ ਹੈ ਮੈਂ ਖੁਦ ਤਸੀਲਾਂ ਚ ਮੇਰੇ ਦਾਦੇ ਨਾਲ ਮੇਰੇ ਬਾਪੂ ਨਾਲ ਮੇਰੇ ਚਾਚੇ ਹੋਰਾਂ ਨਾਲ ਜਾਂਦਾ ਰਿਹਾ ਮੈਂ ਮਤਲਬ ਜੇ ਪਟਵਾਰੀ ਨੇ ਜਸਵਿੰਦਰ ਸਿੰਘ ਦਾ ਨਾਮ ਜਗਵਿੰਦਰ ਸਿੰਘ ਲਿਖਤਾ ਗੱਗੇ ਤੂੰ ਸੱਸਾ ਬਣਦਾ ਥੋੜਾ ਜਿਆ ਐ ਵਧਾ ਕੇ ਨਹੀਂ ਕੀਤਾ ਉਹਨੇ ਜਾਣ ਕੇ ਲੈ ਜਸਵਿੰਦਰ ਸਿੰਘ ਨੂੰ ਦੁਬਾਰਾ ਜਗਵਿੰਦਰ ਤੋਂ ਜਸਵਿੰਦਰ ਬਣਨ ਨੂੰ 10 ਸਾਲ ਲੱਗ ਗਏ ਅੱਦੇ ਭਾਈ ਵੀ ਮੈਂ ਜਸਵਿੰਦਰ ਹਾਂ ਕਹਿੰਦੇ ਨਾ ਨਾ ਕਾਗਜ਼ ਤੇ ਜਗਵਿੰਦਰ ਹੈ ਤੂੰ ਐਂ ਕਿ ਮੈਂ ਹੋ ਕਰ ਦਾਂਗੇ ਜਸਵਿੰਦਰ ਵੀ ਕਰ ਦਾਂਗੇ ਕੁਝ ਕਰ ਤਾਂ ਸਹੀ ਫੇਰ ਲੈ ਬੰਦੇ ਨੂੰ ਆਪਦਾ ਨਾਂ ਸਾਬਤ ਕਰਨ ਵਾਸਤੇ ਮਤਲਬ ਦਾੜੀਆਂ ਚਿੱਟੀਆਂ ਹੋ ਜਾਂਦੀਆਂ ਯਾਰ ਮੈਂ ਜਸਵਿੰਦਰ ਹਾਂ ਯਾਰ ਜਿਵੇਂ ਉਹ ਮਸ਼ਹੂਰ ਹੈ ਇੱਕ ਗੱਲ ਵੀ ਅਮਰੀਕਾ ਦੇ ਰਾਸ਼ਟਰਪਤੀ ਦਾ हिरण ਸੀ ਪਾਲਿਆ ਹੋਇਆ ਹਿਰਨ ਖੋਇਆ ਗਿਆ ਜੰਗਲਾਂ ਜੁਗਲਾਂ ਚ ਲੰਘ ਗਿਆ ਕਿਤੇ ਉਹਨਾਂ ਨੇ ਅਮਰੀਕਾ ਦੀ FBI ਬੁਲਾਈ FBI ਉਹ ਗਏ ਹਿਰਨ ਦਾ ਹੁਲੀਆ ਜਾ ਪਤਾ ਕੀਤਾ ਦਿਨ ਚਾ ਦਿਨ ਬਾਅਦ ਮੁੜ ਕੇ ਕਹਿੰਦੇ ਸਾਡੂੰ ਨਹੀਂ ਥਿਆ ਜੀ ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ ਉਹਨਾਂ ਨੂੰ ਬੁਲਾਓ ਉਹਨਾਂ ਨੂੰ ਬੁਲਾਇਆ ਰਾਸ਼ਟਰਪਤੀ ਨੇ ਕਹੇ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ ਵੀ ਲੱਭ ਕੇ ਦਿਓ ਜੀ ਆ ਜੰਗਲ ਚ ਗਿਆ ਉਹ ਵੀ ਨਕਸ਼ਾ ਜਿਹਾ ਲੈ ਗਏ ਜੰਗਲ ਦਾ ਨਾਲੇ ਹੁਲੀਆ ਜਾ ਹਫਤੇ ਬਾਅਦ ਉਹ ਮੁੜੇ ਕਹਿੰਦੇ ਥੈ ਨਹੀਂ ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀ ਕੁਪੇਜੋ ਉਹ ਕਹਿੰਦੇ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਆਈ ਜਿਹੜੀ ਮਤਲਬ ਐਹੋ ਜੇ ਕੰਮ ਕਰਦੀ ਐ ਲੱਭਣ ਲੱਭਣ ਵਾਲੇ ਉਹ ਤਾਂ ਪਤਾ ਨਹੀਂ ਕਿੱਥੋਂ ਪਾੜ ਲਿਆਉਂਦੇ ਐ ਕਹਿੰਦੇ ਭੇਜ ਦਿਓ ਜੀ ਦੋ ਹੌਲਦਾਰ ਤਿੰਨ ਥਾਣੇਦਾਰ ਉਹ ਕਹਿੰਦੇ ਜਿਪਸੀ ਆਬਦੀ ਲੈ ਕੇ ਜਾਵਾਂਗੇ ਸਾਥੋਂ ਉਧਰਲੇ ਪਾਸੇ ਵਾਲੀ ਚਲਾਈ ਨਹੀਂ ਜਾਂਦੀ ਸਟੀering ਉਧਰਲੇ ਪਾਸੇ ਆਬਦੀ ਲੈ ਕੇ ਜਾਵਾਂਗੇ ਉਹ ਕਹਿੰਦੇ ਚੱਲ ਆਬਦੀ ਲੈ ਉਹ ਤੁਸੀਂ ਪਾੜ ਦਿਓ ਸਾਡਾ ਹੁਲੀਆ ਜਾਂ ਲਿਆ ਉਹਦਾ ਹਿਰਨ ਦਾ ਗਏ 4 ਦਿਨ 5 ਦਿਨ 10 ਦਿਨ 20 ਦਿਨ ਮੁੜੇ ਹੀ ਨਹੀਂ ਉਹ ਰਾਸ਼ਟਰਪਤੀ ਕਹਿੰਦਾ ਛੱਡੋ ਹਿਰਨ ਨੂੰ ਉਹਨਾਂ ਦੇ ਬੰਦੇ ਪਾੜ ਲਓ ਯਾਰਾ ਉਹ ਪੰਜ ਬੰਦੇ ਮੰਗਣਗੇ ਆਪਾਂ ਤੋਂ ਆਪਾਂ ਹਿਰਨ ਬਾਜ ਚ ਭਾਲ ਲਾਂਗੇ ਉਹਨਾਂ ਨੂੰ ਆਪਣੇ ਵਾਲੇ ਪੰਜਾਬ ਪੁਲਿਸ ਨਾਲ ਨੂੰ ਭਾਲਣ ਵਾਸਤੇ ਉਹਨਾਂ ਦੀ ਪੁਲਿਸ ਗਈ ਦੇਖਿਆ ਜੰਗਲ ਦੇ ਵਿਚਾਲੇ ਇੱਕ ਪਿੱਪਲ ਬੜੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਟੰਗੀ ਬੈਠੇ ਦੇ ਪਟੇ ਤੇ ਪਟਾ ਕਹੇ ਮੈਂ ਹਿਰਨ ਆ ਉਹ ਕਹਿੰਦਾ ਜਿੱਥੇ ਮਰਜੀ ਖਾ ਲਿਓ ਮੈਂ ਹਿਰਨ ਆ ਯਾਰਾ ਇਤੋਂ ਪਹਿਲਾਂ ਸਾਡੇ ਨਾਲ ਇਹ ਐਂ ਕਰਦੇ ਰਹੇ ਆ ਕਹਿ ਦਿਓ ਵੀ ਵਿਕਾਸ ਹੋ ਗਿਆ ਹਾਂਜੀ ਹੋ ਗਿਆ ਜੀ ਵਿਕਾਸ ਹੋ ਗਿਆ ਜੁੱਧਾ ਬਹੁ ਮਰਦਾ ਬਹੁ ਚਲੋ ਚੱਲੀ ਜਾਂਦਾ ਸੀ ਸੋ ਇਹਹੀ ਜਿਹੜਾ ਜਗਵਿੰਦਰ ਤੋਂ ਜਸਵਿੰਦਰ ਬਣਨਾ ਵੀ ਬੰਦਾ ਕਹਿੰਦਾ ਮੈਂ ਜਸਵਿੰਦਰ ਆ ਯਾਰ ਉਹ ਕਹਿੰਦੇ ਨਹੀਂ ਜਗਵਿੰਦਰ ਐ ਤੂੰ ਉਹ ਗੱਲ ਐ ਇਹ ਸਾਰਾ ਭ੍ਰਿਸ਼ਟਾਚਾਰ ਬੰਦ ਹੋ ਜਾਣਾ ਮੁਹੱਲੀ ਤਾਂ ਸੀ ਕਰਤਾ ਅਬ 20 ਤਰੀਕ ਤੱਕ ਸਾਰੇ ਪੰਜਾਬ ਦੇ ਤਹਿਸੀਲਾਂ ਚ ਆਨਲਾਈਨ ਰਿਸਟਰੀਆਂ ਘਰੇ ਬੈ ਕੇ ਰਿਸਟਰੀ ਲਿਖੋ ਆਪ ਲਿਖੋ ਕਿਸੇ ਕੋਲ ਜਾਣ ਦੀ ਲੋੜ ਨਹੀਂ ਜੇ ਨਹੀਂ ਲਿਖਣੀ ਤਹਿਸੀਲ ਚ ਆਓਗੇ ਸੇਵਾ ਕੇਂਦਰ ਚ 500 ਰੁਪਏ ਦੇ ਕੇ ਲਖਾ ਲਓ ਸੌਖੀ ਪੰਜਾਬੀ ਚ ਰਿਸਟਰੀ ਐ ਪਹਿਲਾਂ ਆਣੀਆਂ ਰਿਸਟਰੀਆਂ ਤਾਂ ਆਪਾਂ ਤੋਂ ਪੜੀਆਂ ਹੀ ਨਹੀਂ ਜਾਂਦੀਆਂ ਸੀ ਬਾਹਰਕ ਬਾਬਾ ਹਕੂਕ ਬਾ ਦੱਖਣ ਬਾ ਪੱਛਮ ਪਤਾ ਨਹੀਂ ਕੀ ਕੀ ਲਿਖੀ ਜਾਂਦੇ ਮੈਂ ਕਿਹਾ ਸਿੱਧਾ ਕਹੋ ਜਰ ਐਨੇ ਵੇਚੀ ਐ ਐਨੇ ਲਈ ਐ ਹੁਣ ਇਹਦੀ ਹੋ ਗਈ ਬਸ ਆ ਲਿਖ ਦੋ ਪਤਾ ਨਹੀਂ ਕਿਥੋਂ ਪਾਈ ਆ ਉਰਦੂ ਵਿੱਚ ਸੌਖੀ ਪੰਜਾਬੀ ਵਿੱਚ ਕਰਤੀ ਜੀ ਆ ਪੜ ਸਕਦੇ ਹਾਂ ਉਹਦੇ ਜਵਾਕਾ ਤੋਂ ਪੜਾ ਸਕਦੇ ਹਾਂ ਸੋ ਇਸ ਕਰਕੇ ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਆ ਕਿ ਤਹਿਸੀਲਾਂ ਚ ਸਭ ਤੋਂ ਵੱਧ ਲੁੱਟ ਹੁੰਦੀ ਸੀ ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਜ਼ਿਲਦਾਰ ਹੜਤਾਲ ਕਰਾਂਗੇ ਮੈਂ ਕਿਹਾ ਜੀ ਕੀ ਮੁੱਦਾ ਹੈ ਕਹਿੰਦੇ ਸਾਡੇ ਤਿੰਨ ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ ਮੈਂ ਕਿਹਾ ਚੱਲ ਸੰਸਦੇ ਵੀ ਆ ਫਿਰ ਤੁਹਾਨੂੰ ਵੀ ਤੁਸੀਂ ਲੈ ਸਕਦੇ ਹੋ ਕਰੋ ਹੜਤਾਲ ਮੈਂ ਕਿਹਾ ਕਲਮ ਛੋੜ ਹੜਤਾਲ ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ ਫਿਰ ਤੈਨੂੰ ਪਤਾ ਹੀ ਐ ਇੱਥੋਂ ਵਾਲਾ ਪਠਾਨਕੋਟ ਪਠਾਨਕੋਟ ਵਾਲਾ ਮਮਦੋਟ ਮਮਦੋਟ ਵਾਲਾ ਉਧਰ ਅਨੰਦਪੁਰ ਸਾਹਿਬ ਕਣੀ ਐ ਕਰਤਾ ਸਾਰਾ ਹੁਣ ਜਮਾ ਸੱਟ ਨੇ ਕਹਿੰਦੇ ਜਮਾ ਠੀਕ ਨਾਲੇ ਮੈਂ ਕਿਹਾ ਰਿਸਟਰੀ ਨਹੀਂ ਕਰਨੀ ਤੁਸੀਂ ਤੁਸੀਂ ਹੋਰ ਕੰਮ ਕਰੋ ਸਾਈਨ ਕਰਨੇ ਨੇ ਕੱਲੇ ਉਸੇ ਕੰਮ ਦੀ ਤਨਖਾਹ ਮਿਲਦੀ ਆ ਉਹਨਾਂ ਨੂੰ ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ ਸਾਈਨ ਕਰਤੇ ਮੈਂ ਮੇਰੇ ਨਾਂ ਤੇ ਸਾਈਨ ਹੋ ਗਏ ਮੈਂ ਰਿਸਟਰੀਆਂ ਕਰਦਾ ਭੁਗਾ ਕੇ ਮਾਰਦੇ ਰਿਸਟਰੀ ਉਹ ਗਲਤ ਲਿਖੀ ਹੋਈ ਹੈ ਬਸ ਕੀ ਕਰੋਗੇ ਤੁਸੀਂ ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ ਉਹ ਰਿਸਟਰੀ ਜੀ ਲਿਖ ਦਿੰਦੇ ਵੀ ਪੈਸੇ ਆ ਗਏ ਬਾ ਰਕਮ ਬਾ ਵਸੂਲ ਕਹਿੰਦਾ ਹਾਂ ਹਾਂ ਹੁਣ ਠੀਕ ਹੈ ਮਾਨੂੰ ਸਾਰਾ ਪਤਾ ਹੈ ਨਾ ਅੰਦਰ ਲੀਆਂ ਗੱਲਾਂ ਦਾ ਇਹ ਤਾਂ ਦੇਖੋ ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ ਇਹ ਤਾਂ ਕੀਮੋਥੈਰਪੀ ਕਰਨੀ ਪੈਣੀ ਹੈ ਇਹ ਰਿਸ਼ਵਤਖੋਰੀ ਕੈਂਸਰ ਹੈ ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ ਸਾਥ ਦੇ ਦਿਓ ਬਸ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਅਸੀਂ ਪੰਜਾਬ ਪੱਖੀ ਆ ਸਾਡੇ ਦਿਲ ਚ ਪੰਜਾਬ ਧੜਕਦਾ ਹੈ ਅਸੀਂ ਕਿਸੇ ਰੇਤੇ